ਆਪਣੇ ਆਲੂ ਟਿੱਕੀ ਜਿਹੜੀਆਂ ਬਣਦੀਆਂ ਰੈਡੀ ਹੋਣ ਦੀਆਂ, ਬਰਗਰਾਂ ਦੇ ਖੀਰੇ। ਅੱਗ ਮਿੱਤਰੋ ਪੂਰੀ ਆਪਣੀ ਬਲਦੀ।
ਉਹ
ਚਲੋ ਮਿੱਤਰੋ, ਟਿੱਕੀਆਂ ਆਪਾਂ ਹੁਣ ਇਹਨੂੰ ਗੋਲ ਗੋਲ ਕਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ। ਸੋ ਮਿੱਤਰੋ, ਅੱਜ ਦੀ ਸਾਡੀ ਨਵੀਂ ਵੀਡੀਓ ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੂਗੀ। ਤੇ ਅੱਜ ਆਪਾਂ ਕੀ ਕਰਨ ਲੱਗੇ ਹਾਂ, ਅੰਸ਼ ਦੱਸੂਗਾ ਤੁਹਾਨੂੰ।
ਬਰਗਰ ਬਣਾਉਣ ਲੱਗੇ ਆ।
ਲਾਗੇ ਕਰ ਕੈਮਰਾਮੈਨ। ਲਓ ਜੀ, ਅੰਸ਼ ਅੱਜ ਅੰਸ਼ ਨੂੰ ਆਪਾਂ ਬਰਗਰ ਲਿਆਂਦੇ ਸਪੈਸ਼ਲੀ, ਤੇ ਆਹ ਸਾਰੇ ਆਪਾਂ ਟਿੱਕੀਆਂ ਟੁੱਕੀਆਂ ਵਾਸਤੇ ਆਲੂ ਦਏ ਆ ਬਣਾਉਣ। ਤੇ ਬਾਕੀ ਸਾਰਾ ਕੁਝ ਆਪਾਂ ਨਾ ਜਿਹੜੀ ਚੀਜ਼ ਕਰਨੀ ਆ, ਆਹ ਆਪਾਂ ਕੱਲ ਪੀਜ਼ਾ ਬਣਾਵਾਂਗੇ ਨਾ, ਉਹਦਾ ਵਲੌਗ ਵੀ ਆਊਗਾ। ਤੇ ਸੋ ਮਿੱਤਰੋ, ਅੱਜ ਆਪਾਂ ਬਰਗਰ ਬਣਾਉਣ ਲੱਗੇ ਆ ਤੇ ਇਹਦਾ ਤੁਹਾਨੂੰ ਤੇ ਤੁਹਾਡੇ ਸਾਹਮਣੇ ਵੀਡੀਓ ਬਣਾਉਣ ਲੱਗੇ ਆ ਆਪਾਂ। ਤੇ ਆਹ ਵੇਖੋ ਆਪਣੀ ਅੱਗ ਬਲਦੀ ਇੱਧਰਲੀ ਸਾਈਡ। ਇਹ ਆਪਾਂ ਪਹਿਲਾਂ ਬਾਲ ਲਏ, ਹੁਣ ਆਲੂ ਬਾਲੇ ਸੀ ਤੇ ਉਹ ਕੱਟਣੇ ਆ। ਬਾਕੀ ਅੰਸ਼ ਸਾਰਾ ਕੁਝ ਕੱਟੀ ਹੁਣ ਆਪਾਂ, ਠੀਕ ਆ। ਚਲੋ ਮਿੱਤਰੋ, ਹੁਣ ਅਸੀਂ ਆਪਣਾ ਸਾਰਾ ਜੋ ਵੀ ਆ ਕੱਟਣ ਕੁੱਟਣ ਵਾਲਾ, ਖੀਰੇ ਬਰਗਰਾਂ ਵਾਸਤੇ, ਉਹ ਵੀ ਆਪਾਂ ਸਪੈਸ਼ਲ ਲਿਆਂਦੇ ਆ ਚਾਈਨੀਜ਼ ਖੀਰੇ। ਤੁਸੀਂ ਕਦੀ ਵੇਖੇ ਨਹੀਂ ਹੋਣੇ ਬਾਕੀ।
ਅਸੀਂ ਵੀ ਨਹੀਂ ਵੇਖੇ।
ਅਸੀਂ ਵੀ ਨਹੀਂ ਵੇਖੇ। ਤੇ ਸੋ ਮਿੱਤਰੋ, ਇੰਨੇ ਕੁ ਬਸ ਆਪਾਂ ਚਾਰ ਬਰਗਰ ਆ ਤੇ ਚਾਰ ਕੁ ਟਿੱਕੀਆਂ ਅੱਜ ਲੋੜ ਆ ਸਾਨੂੰ, ਫਾਲਤੂ ਟਿੱਕੀਆਂ ਨਹੀਂ ਆਪਾਂ ਬਣਾ ਸਕਦੇ। ਤੇ ਬਾਕੀ ਮਿੱਤਰੋ, ਜੁੜੇ ਰਹੋ ਸਾਡੇ ਨਾਲ ਵੀਡੀਓ ਦੇ। ਜੀ ਆਪਣੇ ਬੰਦੇ ਸਾਰੇ ਲੱਗੇ ਹੋਏ ਆ। ਆਕਾਸ਼, ਤੂੰ ਕੀ ਕਰਨਾ ਆ?
ਮੈਂ ਤਾਂ ਗੰਢੇ ਡਿਆ ਚੀਰਨ।
ਤੇ ਲਓ ਜੀ ਮਿੱਤਰੋ, ਗੰਢੇ ਇਹਨੇ ਚੀਰਨ ਲੱਗਾ। ਆਲੂ ਨਾ ਬਾਲੇ ਸੀ ਤੇ ਉਹ ਕਰ ਲਏ ਆ। ਅਭੀ, ਤੂੰ ਕੀ ਕਰਨਾ ਆ?
ਹਾਂਜੀ।
ਮੈਂ ਇਹਨੂੰ ਉਹ ਛਿੱਲ ਕੇ ਫੜਾਉਂਦੇ ਮਿਰਚਾਂ।
ਹੈਂ?
ਮਿਰਚਾਂ ਕਿੰਨੀਆਂ ਗ੍ਰਾਈਂਡ ਕਰਨੀਆਂ?
ਮਿਰਚਾਂ ਹਾਂ ਨਹੀਂ ਆ ਇਹ।
ਕਿਹੜੀਆਂ?
ਇਹਦੇ ਵਿੱਚ ਆ ਮਿਰਚਾਂ। ਆਹ ਤੇ ਖਰਾਬ ਜੀਆਂ ਚੀਰੀ ਜਾਣਾ।
ਅਸੀਂ ਤੇ ਗ੍ਰਾਈਂਡ ਕਰਤੀਆਂ ਹੁਣ।
ਤੇ ਆਹ ਵੀ ਪਾ ਦੇ ਵਿੱਚ ਹੁਣ, ਆਹ ਪਾ ਸਾਰੀਆਂ। ਪਤਾ ਹੈਗਾ ਕਿੰਨੀਆਂ ਪਾਉਣੀਆਂ?
ਅਸੀਂ ਤਾਂ ਅੰਨ੍ਹੇ ਵਾਹ ਜਿੰਨੀਆਂ। ਹਲੇ ਮੈਗੀ ਇਹ ਲਾ ਚਾਹੀਦੀਆਂ ਮੈਗੀ ਦੀ। ਚਾਹੀਦੀਆਂ ਇਹ ਬੜੇ ਜਾਣੇ ਵਾਲੀ ਤੇ ਅਸੀਂ ਫਿਰ ਕਰਤੀਆਂ।
ਮਿੱਤਰੋ, ਹੁਣ ਆਪਣਾ ਭਰਾ ਗੰਢੇ ਚੀਰਨ ਡਿਆ ਤੇ ਇਹ ਆਪਾਂ ਨਾ ਮੈਗੀ ਬਣਾਉਣ ਲੱਗੇ ਆ। ਇੱਥੇ ਪੈਕਟ ਪਏ ਆ, ਵੇਖੋ। ਤੇ ਮੈਂ ਕਿਹਾ ਆਪਾਂ ਪਹਿਲਾਂ ਨਿਊਡਲਾਂ ਦੇ ਵਿੱਚ, ਉਹ ਬਰਗਰਾਂ ਦੇ ਵਿੱਚ ਨਿਊਡਲ ਨਹੀਂ ਪਾਉਣੇ, ਆਪਾਂ ਮੈਗੀ ਪਾਉਣੀ ਆ।
ਮੈਂ ਵੀ ਤੁਹਾਡੇ ਨਾਲ ਆ ਚੁੱਕਾ ਹਾਂ।
ਕਿੱਥੋਂ ਆਇਆ?
ਹਾਂਜੀ, ਮੈਂ ਤਾਂ ਉਧਰੋਂ ਆਇਆ ਹਾਂ।
ਅੱਛਾ, ਤੇਰਾ ਕੰਮ
ਵਲੌਗ ਦੇ ਵਿੱਚੋਂ ਗੁੱਡਾ ਲੁੱਟਣ ਚਲ ਗਿਆ, ਐਡਾ ਬੰਦਾ ਮਾੜਾ ਹੈ।
ਆਹ ਵੇਖੋ ਮਿੱਤਰੋ, ਇਹ ਨਾ ਮੈਗੀ ਵਾਸਤੇ ਆਪਾਂ ਦਏ ਆ ਗੰਢੇ ਚੀਰਨ, ਜ਼ਿਆਦਾ ਨਾ ਚੀਰੀਂ, ਠੀਕ ਹੈ। ਤੇ ਇੱਥੇ ਹੁਣ ਮੈਗੀ ਕੜਾਹੀ ਰੱਖਦਾ।
ਪੇਚੇ, ਪੇਚੇ।
ਪੇਚੇ, ਅਭੀ ਭੱਜ ਗਿਆ, ਅਭੀ ਪੇਚੇ ਲੁੱਟਣ।
ਪੇਚੇ ਲੁੱਟਣ। ਚਲੋ ਮਿੱਤਰੋ, ਮੈਗੀ ਪਹਿਲਾਂ ਬਣਾ ਲਈਏ, ਫੇਰ ਅੱਗੇ ਕੰਮ ਕਰਦੇ ਆ। ਧਨੀਆ ਵੀ ਚੀਰ ਲਈਂ, ਠੀਕ ਹੈ? ਪਾਉਣਾ?
ਮਿੱਤਰੋ।
ਫੇਰ ਛੇਤੀ ਛੇਤੀ ਚੀਰ, ਬਾਕੀ ਬਰਗਰ ਬਣਾਈਏ ਛੇਤੀ ਛੇਤੀ, ਹਨੇਰਾ ਹੋ ਜਾਣਾ ਬਾਅਦ 'ਚ ਆਪਾਂ ਨੂੰ ਫੇਰ।
ਉਹਨਾਂ ਦੀ ਮੈਗੀ ਤੂੰ ਹਨੇਰਾ ਕਰ ਦੇਣਾ।
ਨਹੀਂ, ਉਹ ਮੈਗੀ ਬਣ ਜਾਣੀ, ਮਿੰਟ ਲੱਗਣੇ ਆ 2, ਉੱਤੇ ਲਿਖਿਆ ਵੇਖੋ, 2 ਮਿੰਟ।
2 ਮਿੰਟਸ, 2 ਮੈਗੀ।
ਉਹ ਵੀ ਮਿੱਤਰੋ, ਹੁਣ ਇਹਨੇ ਕੱਟ ਲਿਆ ਸਾਰਾ ਕੁਝ। ਓਕੇ ਆ ਨਾ ਪੂਰਾ?
ਪੂਰਾ ਓਕੇ।
ਤੁਹਾਡਾ ਕੋਈ ਕੰਮ ਹੈਗਾ ਵਿੱਚ?
ਨਹੀਂ।
ਹੈਂ?
ਇਹਨੂੰ ਮਿਰਚਾਂ ਨਹੀਂ ਹੈਗਾ।
ਲਓ ਵੀ ਮਿੱਤਰੋ, ਹੁਣ ਆਪਾਂ ਮੈਗੀ ਬਣਾਉਣ ਲੱਗੇ ਆਂ ਆਪਣੇ ਵਾਸਤੇ ਤੇ ਆਪਾਂ ਨਿਊਡਲਾਂ ਤੇ
ਆਪਣੇ ਲਈ ਬਣਾਉਣੀ ਔਰ ਬਾਹਰ ਸੁੱਟਣੀ।
ਚੱਲ ਚੱਲ ਚੱਲ।
ਉਹ ਮਾਂ ਦੂਜੀ ਆ ਉਹ। ਅਭੀ ਤੂੰ ਨਾ ਬੋਲਿਆ ਕਰ ਇਹਨੇ।
ਭਰਾ, ਤੂੰ ਮਿਸਤਰੀਆਂ ਨਾਲ ਆਇਆ। ਸਾਡਾ ਤੇਲ ਨਹੀਂ ਲੱਗਦਾ ਗਰਮ ਹੋਣਾ ਤੇ। ਉਹ ਭਰਾਵਾ, ਕੜਛੀ ਤੇਲ ਪਾਉਣਾ ਹੈ, ਤੂੰ ਕਿੰਨਾ ਕੁ ਪਾਇਆ ਸੀ?
ਲੈ।
ਚੱਲ ਵਾਧੂ, ਵਾਧੂ, ਵਾਧੂ। ਹੁਣ ਗਰਮ ਹੋ ਲੈਣ। ਆਹੋ, ਗਾਣੇ ਬੋਲਣ ਦੇ ਵਲੌਗ ਚ। ਰਹਿਣ ਦੇ, ਗਰਮ ਤੇ ਹੋ ਲੈਣ ਦੇ। ਸੁੱਟ ਦੇ ਵਿੱਚ ਗੰਢੇ, ਗੰਢੇ ਸੁੱਟ। ਖਲੋ ਨਾ ਸੁੱਟੀ।
ਉਧਰ ਕਿੱਥੇ ਰੱਖੇ ਗੰਢੇ?
ਤੇ ਤੂੰ ਕਾਹਲੀ, ਤੈਨੂੰ ਕਾਹਤੇ ਹੁੰਦਾ, ਗੰਢੇ ਫੜ।
ਅੰਚ ਲੱਗ ਗਿਆ।
ਗੰਢੇ ਕਿੰਨੇ ਕੁ ਪਾਉਣੇ?
ਪਾਉਣਾ ਸਾਰਾ ਕੁਝ ਵਿੱਚ ਹੀ ਆ।
ਉਹ ਕਾਸ਼ੀ।
ਬੜੇ ਨੇ।
ਵਾਹਵਾ ਸੁੱਟ ਦੇ, ਸੁੱਟ ਦੇ ਸਾਰੇ ਗੰਢੇ।
ਮੇਰੇ ਨਾਲ ਛੇਤ ਮਾਰੀ ਕਿਤੇ।
ਚੱਲ ਵਾਧੂ ਆ।
ਲਓ ਜੀ ਗੰਢੇ, ਮੈਗੀ ਵਾਸਤੇ।
ਘੁਮਾ, ਘੁਮਾ ਕੜਛੀ।
ਆਹੋ ਤੇ ਆਵੇ।
ਅੱਛਾ, ਤੂੰ ਇੱਥੇ ਬਹਿ ਆ ਕੇ।
ਤੂੰ ਆ ਕਰਨਾ।
ਨਾਲ ਜੀ ਕਰ। ਅੰਸ਼, ਤੂੰ ਬਹੁਤ ਖੋਰ ਤੇ ਹੋ ਗਿਆ।
ਹੈਂ?
ਉਹ ਉੱਥੇ ਹੋ ਜਾ ਨਾਲ ਜੀ।
ਖਾਲੀ ਯਾਰ, ਇੱਥੇ ਕੀ ਆ?
ਬੇਲ ਪੁੜੀ ਵੀ ਪਾ ਲਈ ਅੱਜ। ਤੜਕਾ ਪੂਰਾ ਭੁੱਜਣ ਡਿਆ।
ਠੀਕ ਆ।
ਬਸ, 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 ਇੰਨੀ ਮਿਰਚ ਨਹੀਂ ਪਾਈ ਦੀ।
ਠੀਕ ਆ।
ਆਹ। ਹੋਰ ਪਾ ਥੋੜਾ। ਚੱਲ।
ਹਲਦੀ ਵੀ।
ਉਹ। ਇੱਕੋ।
ਧੂੰਆਂ ਮਿੱਤਰੋ ਬੜਾ ਹੋਣਾ ਈ, ਦੇਸੀ ਸ਼ੈਫ ਹੈ ਨਹੀਂ। ਇੱਧਰ ਫੜਾ।
ਮੇਰੀ ਗੱਲ ਸੁਣ, ਪਾਣੀ ਪਾ ਵਿੱਚ ਹੁਣ।
ਪਾਣੀ ਫੜ। ਉਹ ਪਾਣੀ ਨਹੀਂ ਲਿਆਇਆ, ਉਹ ਵੇਖ ਲੈ।
ਲੱਗਦਾ ਪਾਣੀ ਨਹੀਂ ਲਿਆ।
ਬੜਾ ਪਾਣੀ।
ਹੋਰ ਲਿਆਵਾਂ? ਠੀਕ ਆ, ਠੀਕ ਆ, ਠੀਕ ਆ। ਲੰਗਰ ਲਾਉਣਾ ਈ?
ਅੱਧੀ ਗਲਾਸੀ ਪਾਣੀ ਪਾ ਲਈ ਹੋਰ।
ਆਹੋ, ਪਾਣੀ ਠੀਕ ਆ ਹੁਣ। ਇੰਨਾ ਕੁ ਪਾਣੀ ਮਿੱਤਰੋ ਬੜਾ, ਬਾਕੀ ਬਣ ਜਾਂਦੀ ਏ ਤੇ ਫਿਰ। ਲਓ ਵੀ ਮਿੱਤਰੋ, ਆਪਾਂ ਮੈਗੀ ਪਾਤੀ ਜੀ ਆਪਣੀ।
ਪਲਟਾ ਇਹਨੂੰ ਵਿੱਚ ਹੁਣ।
ਆ ਇਹ ਪਲਟਾ ਦਿੰਦੇ ਆ।
ਪਾਣੀ ਕਹਿੰਦੇ ਵਿੱਚ।
ਠੀਕ ਹੈ ਨਾ?
ਹਾਂ, ਮੈਂ ਨਾ ਪੂਰੀ ਗੱਲਬਾਤ ਆ।
ਆ ਵੀ ਪਾ ਦੀ ਉੱਤੇ ਮਸਾਲਾ।
ਹਾਂ ਹਾਂ, ਮਸਾਲਾ ਪਾਉਣਾ ਚਾਹੀਦਾ ਕਿ ਤੁਹਾਨੂੰ ਪਤਾ ਫਿਰ ਮੈਗੀ ਫੇਰ ਹੀ ਬਣਨੀ ਆ।
ਮਸਾਲਾ ਤੜਕਾ।
ਵੀ ਮੁੰਡਾ ਪੂਰੇ ਜੋਸ਼ 'ਚ ਬੈਠਾ।
ਤੇ ਹੋਰ ਇੱਥੇ ਕਾਲੀ ਪੈਣਾ।
ਦਵਾਈ ਨਹੀਂ ਖਾਧੀ?
ਕਿਉਂ? ਦਵਾਈ ਕਾਦੀ?
ਬਸ ਠੀਕ ਆ। ਉਹਨੂੰ ਮਾਮਾ ਘੁਲਣ ਦਿੰਦਾ ਫੇਰ ਹੀ ਵਿੱਚ ਸੁੱਟਣੀ।
ਕੋਈ ਨਹੀਂ, ਬਾਅਦ 'ਚ ਵੀ ਤਾਂ ਪਾਉਣਾ ਹੀ ਆ ਮਸਾਲਾ।
ਉਹਨੇ ਤੈਨੂੰ ਪੁੱਛਿਆ ਕਹਿ ਪਾ ਦੇ, ਤੂੰ ਹਾਂ ਪਾ ਦੇ।
ਖੰਡ ਵੀ ਵਿੱਚ।
ਠੀਕ ਆ, ਚੱਲ ਘੋਲ ਦੇ। ਕਹਿੰਦੇ ਅੱਗ ਵੀ ਪੂਰੀ ਬੱਲੇ ਬੱਲੇ ਕਰਾਉਂਦੀ ਅੱਜ। ਆ ਵੀ ਬੱਲੇ ਬੱਲੇ ਕਰਾਉਂਦੇ ਆ।
ਅੱਗ ਘੱਟ ਆ ਥੱਲੇ।
ਇਹ ਹਲੇ ਨਵਾਂ ਨਵਾਂ ਸ਼ੈਫ ਏ।
ਅੰਸ਼ ਦਾ ਉਹ ਕੀ ਆਂਦੇ ਨੇ, ਅਭੀ ਦਾ ਮੂੰਹ ਦਾ ਵਧੀਆ ਆਉਂਦਾ ਇਦਾਂ। ਉਦਾਂ ਤੇ ਬੇੜਾ ਬਹੁਤਾ ਬੇੜਾ ਕਰਕੇ ਦਾ ਮੇਰੇ
ਉਹਦਾ ਤੇ ਖੁਸ਼ਕੀ ਮਾਰੀ।
ਨਾ।
ਪਾਊਡਰ ਲਾ ਕੇ ਆਇਆ ਹੁੰਦਾ।
ਉਹ ਮਾਮਾ ਇਹਨੂੰ ਖਿਲਾਰ।
ਆਹੋ, ਤੇ ਉਹ ਉਹ ਕਿੱਲਰਦੀ ਆ ਹੁਣ।
ਉਹ ਦੋ ਹੀ।
ਦੋ ਹੀ ਕਰਨ ਅਰਜਨ।
ਏਦਾਂ ਸਹੀ ਨਾ?
ਘੁਮਾ ਇਹਨੂੰ, ਦੂਜੇ ਰੋਕ ਕਰ, ਛੋਟੇ ਰੋਕ, ਦੋਵਾਂ ਨੂੰ ਛੋਟੇ ਰੋਕ ਕਰ।
ਦੋਵਾਂ ਨੂੰ ਜੋੜਦੇ ਆਂਦਾ।
ਤੜਕਾ ਜ਼ਿਆਦਾ ਨਹੀਂ ਆਪਣੇ ਕੋਲ।
ਹਲੇ ਤੱਕ ਮੈਂ ਕੋਈ ਗੱਲ ਨਹੀਂ ਹੁੰਦੀ।
ਖੀਰੇ ਹਨਾ ਕੱਟਣੇ, ਇੱਥੇ ਲਾਗੇ ਲਿਆਓ ਕੈਮਰਾਮੈਨ ਮੇਰੇ। ਉਹ ਕੱਟ ਲਈ ਆਪਾਂ ਖੀਰੇ। ਕਿੰਨੇ ਕਿੰਨੇ ਕੁ ਪੀਸ ਕੱਟੀ ਨਾ, ਇੰਨੇ ਇੰਨੇ ਬਰੀਕ ਬਰੀਕ ਜੇ। ਪੂਰਾ ਵਧੀਆ ਜਿਹਾ ਲੱਗੇ ਨਾ। ਇਹ ਟਿੱਕੀਆਂ ਬਣਾਉਣ ਵਾਸਤੇ ਇੱਕ ਦਿਆ ਮਿੱਤਰੋ, ਪੱਤਾ ਕੱਟਣੇ ਕਿਹੜੇ ਸੌਖੇ ਨੇ।
ਹੋਰ।
ਇਹ ਬੜੇ ਮਜ਼ਬੂਤ ਆ।
ਠੀਕ ਹੈ ਮਿੱਤਰੋ,
ਇਹਨਾਂ ਕੀ ਕੱਟਣਾ ਹੈ?
ਆਏ ਤੇ ਗਾਂ
ਗੰਦਾ ਨਹੀਂ ਹੋਈਦਾ।
ਆ ਕੀ ਕਹਿੰਦੇ ਆ? ਕੱਖ ਨਹੀਂ ਲੈ।
ਆਪਣੇ ਆਲੂ ਟਿੱਕੀ ਜਿਹੜੀਆਂ ਬਣਦੀਆਂ ਰੈਡੀ ਹੁੰਦੀਆਂ ਤੇ ਆਪਣੀ ਟੀਮ 'ਚ ਬੰਦੇ ਪਤਾ ਨਹੀਂ ਕਿੱਥੇ ਗਏ ਆ, ਕਿੱਥੇ ਗਏ ਆ ਬੰਦੇ।
ਸਾਰੇ ਜਾਣੇ ਆ ਕੇ ਦਿਖਾ ਦੇ, ਇੱਧਰ ਵੀ ਦਿਖਾ ਦੇ।
ਆਹ ਵੇਖੋ ਮਿੱਤਰੋ, ਆਪਾਂ ਨਾ ਬਰਗਰਾਂ ਦੇ ਖੀਰੇ ਤੇ ਪਿਆਜ਼ ਰਹਿ ਗਏ ਤੇ ਉਹ ਆਪਾਂ
ਆ ਵੇ। ਦਿਖਾ ਦੇ,
ਭਰਾ, ਤੁਹਾਨੂੰ ਨਹੀਂ ਕਿਹਾ।
ਦੂਸਰੇ ਉਹ ਕੀ ਉਹਨੂੰ ਬੰਦ ਗੋਭੀ ਆਪਾਂ ਲਈ ਆ ਚੀਰ, ਤੇ ਹੁਣ ਆਪਾਂ ਗੰਢੇ ਪਿਆਜ਼ ਜਿਹੜੇ ਉਹ ਚੀਰਦੇ ਆ।
ਦਿਖਾ ਦੇ, ਕੋਈ ਨਹੀਂ ਯਾਰ।
ਤੇ ਆਹ ਮਿੱਤਰੋ ਟਿੱਕੀਆਂ ਰੈਡੀ ਹੁੰਦੀਆਂ ਤੇ ਅੱਗ ਮਿੱਤਰੋ ਪੂਰੀ ਆਪਣੀ ਬਲਦੀ ਇੱਧਰਲੀ ਸਾਈਡ। ਪੈਰ ਹੀ ਦਿਖਾਇਓ ਬਸ ਇੱਧਰ ਆਪਣੇ ਤੁਸੀਂ, ਠੀਕ ਹੈ। ਲਓ ਜੀ, ਆਪਣੇ ਪਿਆਜ਼ ਹੁਣ ਜਿਹੜੇ ਆਪਾਂ ਬਰਗਰਾਂ ਦੇ ਉੱਤੇ ਲਾਉਣੇ, ਇਹ ਵੀ ਕੱਟ ਲਈਏ।
ਮੁੰਡਾ ਪੂਰਾ ਖੁਸ਼ ਸੀ।
ਕੌਣ ਖੁਸ਼ ਆ?
ਅਭੀ ਕੇ ਵਾ ਪਿੱਛੇ ਤੈਨੂੰ ਗਾਲਾਂ ਦਿਆ ਹੀ ਕੱਢਣ।
ਉਹ ਜਾ ਨਾ ਨੂੰ।
ਕੀ ਕਹਿਣਾ ਫਿਰ? ਜ਼ੋਰ ਦੀ ਕਹਿ ਦੇ ਬਸ।
ਦਾ ਨਾਨੀ ਦਾ।
ਲੈ।
ਨਾਨੇ ਦਾ ਨਹੀਂ।
ਆਹ ਵੇਖੋ ਮਿੱਤਰੋ, ਇੱਧਰ ਇੱਕ ਕੈਮਰਾਮੈਨ। ਬਾਅਦ ਜਿੰਨੇ ਕ ਆਪਾਂ ਬਣਾਉਣੇ ਨਾ ਬਰਗਰ, ਉਹਨੇ ਕੁ ਵਾਸਤੇ ਆਪਾਂ ਚੀਰ ਲਿਆ।
ਤੇਰਾ ਮੈਂ ਆ ਗਿਆ। ਕੁਝ ਉਧਰ ਤੇ ਬਾਹਰ ਆਉਂਦੇ ਨੇ।
ਆਹ ਥੋੜਾ ਜਿਹਾ ਪੀਸ ਕੱਟ ਲਈਏ। ਚੱਲ
ਲੈ।
ਇਹ ਵੱਖੋ ਵੱਖ ਕਰ ਦਿੰਦੇ ਨਾ ਉੱਤੇ, ਬਾਅਦ 'ਚ ਲੱਗ ਜਾਊ ਫਿਰ ਕੱਲਾ ਕੱਲਾ ਪੀਸ। ਚਲੋ ਮਿੱਤਰੋ, ਆ ਵੀ ਆਪਣਾ ਪਿਆਜ਼ ਵੀ ਚੀਰਿਆ ਗਿਆ ਅੱਜ।
ਠੀਕ ਆ, ਚੀਰੇ
ਟਮਾਟਰ।
ਟਮਾਟਰ ਵੀ ਚੀਰਨਾ ਆ। ਉਹ ਵੀ ਹੁਣ ਆਪਣੇ ਬਣਨ ਲੱਗੀਆਂ ਟਿੱਕੀਆਂ ਵਾਸਤੇ।
ਆਲੂ।
ਆਲੂ ਬਣਾਓ ਛੇਤੀ ਛੇਤੀ।
ਟੈਟੋ।
ਸਾਰਾ ਕੁਝ ਮਿੱਤਰੋ ਆਪਾਂ ਬਣਾਉਂਦੇ ਆ, ਤੁਹਾਨੂੰ ਨਾਲ ਦੇ ਨਾਲ ਦਿਖਾਵਾਂਗੇ। ਹੁਣ ਇਹਦੇ ਵਿੱਚ ਕੀ ਕੀ ਮਸਾਲਾ ਪੈਣਾ ਵੀ ਪਤਾ ਹੀ?
ਆਹੋ, ਆਹ ਗੰਢੇ ਪਾਉਣੇ ਪਹਿਲਾਂ।
ਹਾਂਜੀ।
ਪਾ ਦੇ ਵੀ ਠੀਕ ਆ।
ਮਿਰਚਾਂ ਹੋਰ ਹੈਗੀਆਂ ਉਹਦੇ ਵਿੱਚ।
ਨਹੀਂ, ਠੀਕ ਆ।
ਇਹ ਚ
ਹਾਂ।
ਹੈਗੀਆਂ, ਰਹਿਣ ਦੇ, ਬਸ ਕਰ।
ਬਸ ਬੜੀਆਂ ਬਹੁਤ ਹੈ ਮਿਰਚਾਂ। ਧਨੀਆ ਵੀ ਪਾ ਦੇ ਮਿੱਤਰਾ। ਆਏ ਹਾਏ।
ਹਾਲੇ ਤਾਂ ਬਣੀ ਨਹੀਂ।
ਪਰ ਮਜ਼ਾ ਜਿਹਾ ਤੇ ਆਉਂਦਾ ਹੋਣਾ ਨਾ ਘੁਮਾਉਣਾ ਇਹਨੂੰ ਜਦੋਂ ਵੇਖੀ। ਆ ਹੁਣ ਮਸਾਲਾ ਪਾਉਣਾ, ਕਿੰਨਾ ਮਸਾਲਾ ਪਾਉਣਾ ਇਹ ਵੀ ਪਤਾ ਨਾ ਤੈਨੂੰ?
ਇੱਕ ਚਮਚਾ।
ਲੂਣ ਦਾ।
ਦੋ ਚਮਚਾ। ਹਾਂ।
ਆ ਵੀ ਪਾ ਦੇ ਹੁਣ।
ਆ ਪਾਤਾ ਸੀ।
ਨਾ ਨਾ, ਪਾਉਣ ਵਾਲਾ ਏ।
ਕੱਟਿਆ ਹਲੇ ਦੋ ਹੀ ਪਾਏ ਤੇ ਮੈਂ ਭੁੱਲ ਵੀ ਗਿਆ।
ਹਲਦੀ ਨਹੀਂ ਨਾ ਪੈਣੀ ਇਹ ਚ?
ਹੂੰ।
ਚੱਲ ਮਿੱਤਰੋ, ਇੱਧਰ ਦੇਖੋ, ਆਹ ਬਣ ਗਿਆ ਟਿੱਕੀਆਂ ਦਾ ਮਸਾਲਾ। ਲਓ ਜੀ, ਹੁਣ ਆਪਣਾ ਅਰਾਰੋਟ ਦੇ ਦੋ ਚਮਚ।
ਓਹੋ, ਚਿੱਟਾ ਚਿੱਟਾ ਆਰਾ ਰੋਟ।
ਆਏ ਓਏ, ਥੋੜਾ ਜਿਹਾ ਹੁਣ ਪਾ ਦੀ।
ਇਹ ਹੈ।
ਆ ਇੱਥੇ ਕਰ ਲਈ ਰੋਡ ਤਾਂ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਨੂੰ। ਚੱਲ।
ਚੱਲ ਬਸ।
ਬਸ ਠੀਕ ਆ, ਹੁਣ ਇਹਨੂੰ ਘੁਮਾ ਦੇ ਚੰਗੀ ਤਰ੍ਹਾਂ।
ਇਹਨੂੰ ਰਲਾ ਦੇ ਚੰਗੀ ਤਰ੍ਹਾਂ।
ਪਾਣੀ ਪਾਉਣਾ ਵਿੱਚ?
ਨਾ।
ਨਾ, ਪਾਣੀ ਇਹਦੇ ਵਿੱਚ ਥੋੜਾ ਪੈਣਾ। ਆਏ ਓਏ, ਤੇਰੇ ਹੱਥ ਫਿਲਟਰ ਲਾਉਣਾ ਪਊਗਾ ਟਿੱਕੀਆਂ ਤੇ ਵੀ। ਚੰਗੀ ਤਰ੍ਹਾਂ ਘੁਮਾ ਨਾ, ਤੂੰ ਡਰ ਡਰ ਕੇ ਦਿਆਂ।
ਹਾਂ, ਆਟਾ ਆਟੇ ਨੂੰ ਮੇਰਾ ਪੀਸ ਦੇ ਇੱਕ ਦੀ।
ਕਰ ਦੇਣਾ।
ਉਹ
ਚਲ ਵਾਧੂ ਆ।
ਠੀਕ ਆ ਮਿੱਤਰੋ, ਹੁਣ ਬਣਾ ਇਹਨਾਂ ਨੂੰ ਚੰਗੀ ਤਰ੍ਹਾਂ। ਮਿੱਤਰੋ, ਇਹ ਬਣਦੀਆਂ, ਫਿਰ ਆਪਾਂ ਟਿੱਕੀਆਂ ਬਣਾਉਣੇ ਅੱਗੇ। ਬਰਗਰ ਬਣਾਉਣੇ ਕਿਹੜੇ ਸੌਖੇ ਮਿੱਤਰੋ, ਕਿੰਨਾ ਟਾਈਮ ਹੀ ਸਾਡਾ ਲੱਗ ਗਿਆ ਤੇ ਅਸੀਂ ਮਿਹਨਤ ਕਰਨੇ ਆ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਹਨਾ ਅੰਸ਼।
ਕਰ ਲਓ।
ਇਹ ਇੱਕ ਬੰਦਾ ਕਿੱਥੇ ਗਿਆ ਆਪਣਾ?
ਉਹ ਚਲ ਗਿਆ।
ਮਿੱਤਰੋ, ਸਾਰਾ ਕੁਝ ਆਪਾਂ ਚੀਰ ਲਿਆ, ਵੇਖੋ, ਬਸ ਇਹੋ ਰਹਿ ਗਿਆ ਕੱਲੀਆਂ ਟਿੱਕੀਆਂ ਜਦੋਂ ਬਣ ਗਈਆਂ। ਆ ਇਹਨੂੰ ਸਾਈਡ ਤੇ ਕਰ ਦਈਏ, ਜਿਹੜਾ ਵੇਸਟ ਸਮਾਨ ਹੁਣ। ਲਓ ਵੀ ਮਿੱਤਰੋ, ਆਪਣੀਆਂ ਟਿੱਕੀਆਂ ਜਿਹੜੀਆਂ ਤਿਆਰ ਹੋ ਗਈਆਂ ਬਰਗਰਾਂ ਵਾਸਤੇ।
ਬਣ ਕੇ ਹਲੇ ਨਹੀਂ ਹੋਈਆਂ।
ਨਹੀਂ, ਮਤਲਬ ਵੀ ਉਦਾਂ ਆ ਥੋੜੀ ਛੋਟੀ ਕਰ ਲਈਏ, ਜਿਹੜੀਆਂ ਇੱਕੋ ਜਿਹੀਆਂ ਹੋ ਜੇ ਨਾ। ਆਪਾਂ ਆਪ ਹੀ ਖਾਣੀਆਂ ਮਿੱਤਰੋ। ਇਹ ਪੂਰੀਆਂ ਬਰਾਬਰ ਜਿਹੀਆਂ ਹੋ ਗਈਆਂ।
ਠੀਕ ਆ।
ਚੈੱਕ ਕਰੋ ਮਿੱਤਰੋ, ਜਿੰਨੇ ਬਰਗਰ ਉਨੀਆਂ ਟਿੱਕੀਆਂ।
ਟਿੱਕੀ
ਫੈਂਟ ਪਿਆ ਬੜਾ ਬੜਾ ਪਾ ਦੇ ਹੋਰ।
ਵਾਧੂ ਆ ਟਿੱਕੀਆਂ, ਕਦੇ ਆਪਾਂ ਇਕੱਠੀਆਂ ਦੋ ਦੋ ਤੇ ਸੁੱਟਣੀਆਂ।
ਚੱਲ ਬੜਾ ਏ ਬਹੁਤਾ, ਪਰ ਬਰਗਰ ਦੇ ਉੱਤੇ ਪਾਉਣਾ ਨਾ ਬਾਅਦ 'ਚ, ਆਪਾਂ ਬਰਗਰ ਨਹੀਂ ਕੱਢਣੇ।
ਹਾਂ।
ਮਿੱਤਰੋ, ਆਹ ਦੇਖੋ, ਸਾਡੀਆਂ ਟਿੱਕੀਆਂ ਜਿਹੜੀਆਂ ਨਿਕਲ ਗਈਆਂ ਵਧੀਆ ਵਧੀਆ।
ਨਿਕਲੀਆਂ ਨਹੀਂ ਹਲੇ।
ਕੈਮਰਾਮੈਨ, ਤੇਲ ਗਰਮ ਹੋ ਲੈਣ ਤੋਂ, ਉਹ ਦੂਜਾ ਤੇਲ ਮਤਲਬ ਵੀ ਕੀ ਰਿਫਾਈਂਡ ਗਰਮ ਹੋਣ ਦੋ।
ਕਾਸ਼ਮੀਰ
ਲਓ ਵੀ ਮਿੱਤਰੋ, ਹੁਣ ਆਪਣੀ ਪਹਿਲੀ ਟਿੱਕੀ ਜਿਹੜੀ ਬਣਨ ਲੱਗੀ ਆ।
ਪੈਣ ਲੱਗੀ ਆ।
ਇਹਨੂੰ ਚੰਗੀ ਤਰ੍ਹਾਂ ਘੁਮਾ ਇਹਨੂੰ।
ਬਸ।
ਤੇਰਾ ਢਿੱਲਾ ਏ ਬੜਾ ਕਾ।
ਹੈਂ ਉਧਰ ਕਿੱਦਾਂ?
ਚੁੱਪ। ਲੈ ਵੀ ਪਹਿਲੀ ਟਿੱਕੀ ਦਈ ਪੂਰੀ ਬਣ ਯਾਰ।
ਇੱਧਰ ਰੱਖੋ ਮਿੱਤਰੋ, ਅਜੇ ਬਣੀ ਨਹੀਂ ਆ।
ਬਣਦੀ ਆ।
ਇਹ ਜਿਹੜੀਆਂ ਰਿਫਾਈਂਡ 'ਚ ਬਣਦੀਆਂ ਨਾ, ਤੁਹਾਨੂੰ ਪਤਾ ਉਹ ਇਦਾਂ ਦੀਆਂ ਬਣਦੀਆਂ। ਆਪਾਂ ਮਾੜੀ ਚੀਜ਼ 'ਚ ਨਹੀਂ ਬਣਾਈਆਂ। ਕਿਤੇ ਉਹ ਪਾਈ ਹੁੰਦੀ ਨਾ ਦਾਲ ਜੀ ਵਿੱਚ।
ਭੂਤ ਅੱਗੇ ਹੋ ਮਾਸਾ।
ਭੂਤ ਵੀ ਆਇਆ ਜੇ, ਇੱਕ ਮਿੰਟ ਤੁਹਾਨੂੰ ਭੂਤ ਵੀ ਦਿਖਾ ਦਈਏ। ਭੂਤ ਸਾਹਿਬ ਇੱਧਰ ਅੱਗੇ ਆਇਓ।
ਅਰਸ਼ ਬੋਲਣ ਦਿਆ।
ਭੂਤ ਨੇ ਮਾਸਕ ਹੀ ਲਾ ਲਿਆ ਈ। ਮੈਨੂੰ ਭੂਤ ਬਣ।
ਆਹ ਦੇਖੋ ਜੀ ਮਿੱਤਰੋ, ਉਹ ਚੋਂ ਆਪਣੀਆਂ ਬਣਦੀਆਂ।
ਵੇਸਣੀ।
ਦੁਕਾਨ ਪਾ ਲਈ, ਮੇਰੇ ਖਿਆਲ ਨਾਲ ਗਾਹਕ ਮੁੜ ਮੁੜ ਜਾਣਗੇ। ਉਧਰ ਲਓ ਵੀ ਮਿੱਤਰੋ,
ਲੈ ਅੱਜ ਦਾ ਧਿਆਨ ਗੁੱਡਿਆਂ ਲਈ ਵੇਖ ਲਾ ਹਲੇ ਵੀ। ਇੱਧਰ ਟਿੱਕੀਆਂ ਵੀ ਰੈਡੀ ਹੋ ਗਈਆਂ। ਕਿੰਨੀਆਂ ਬਣਾਤੀਆਂ ਅੰਸ਼? ਅੰਸ਼ ਤਾਂ ਕਰਕੇ ਦਿਖਾ। ਲੈ ਵੀ ਪੰਜ ਟਿੱਕੀਆਂ ਰੈਡੀ ਹੋ ਗਈਆਂ ਤੇ ਛੇਵੀਂ ਤਿਆਰ ਆ ਤੇ ਬਰਗਰ ਚਾਰ ਆ।
ਤੇ ਛੇਵੀਂ ਬਣਦੀ ਤੇ ਚਾਰ ਬਰਗਰ ਆਪਣੇ ਦੋ ਵੱਧ ਬਣਾਈ ਦੀਆਂ ਆਂਦੇ।
ਉਹ ਦੋ ਫਿਰ ਆਪਾਂ ਭੋਗ ਲਾਉਣ।
ਡਬਲ ਡਬਲ ਟਿੱਕੀ ਨਾ ਲਾ ਲਈਏ ਨੇ।
ਵਾਹ
ਫਿਰ ਆਪਣੀ ਫਿਰ ਆਪਾਂ ਪਹਿਲੀ ਵਾਰ ਕੰਮ ਸਟਾਰਟ ਕੀਤਾ, ਦੋ ਵੰਡ ਦੇਣੀਆਂ ਆਪਾਂ ਗਰੀਬਾਂ 'ਚ।
ਜੇ ਅਸੀਂ ਸ਼ੈਫ ਬਣ ਗਏ ਤੇ ਅਸੀਂ ਦੁਕਾਨਾਂ ਤੇ ਕਿੰਨਾ ਆਣਾ। ਜਿਹੜੇ ਹਿਸਾਬ ਨਾਲ ਬਰਗਰ ਦਾ ਪ੍ਰਾਈਸ ਹੈ ਨਾ, ਜੇ ਉਹਦਾ ਹਿਸਾਬ ਲਾਈ ਨਾ ਦੁਕਾਨ ਤੋਂ, ਤੇ ਅਸੀਂ ਮਤਲਬ ਵੀ ਆਪਾਂ ਨੂੰ ਬੜਾ ਸਸਤਾ ਪੈਣ ਦਿਆ। ਨਹੀਂ ਤੇ ਜਿੰਨੇ 'ਚ ਆਪਾਂ ਸਾਰਾ ਸਮਾਨ ਲਿਆਂਦਾ, ਇੰਨੇ 'ਚ ਤੇ ਉਹ ਬਰਗਰ ਹੀ ਦਿੰਦੇ।
ਵਾਹ, ਨਹੀਂ ਸਸਤਾ।
ਦੁਕਾਨ ਤੋਂ ਆਪਾਂ ਲਿਆ ਕੇ ਭਾਵੇਂ 10।
ਬਾਕੀ ਮਿੱਤਰੋ, ਤੁਸੀਂ ਵੀ ਜਾ ਸਿੱਖੋ, ਸਾਡੀ ਵੀਡੀਓ ਵੇਖੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਸਾਡੀ। ਸਾਡੇ ਤੋਂ ਸਾਰਾ ਕੁਝ ਸਮਾਨ ਸਮੂਨ ਟਿੱਕੀਆਂ ਬਣਾਉਣ ਲਈ ਹੈਗਾ। ਬਾ ਇਹ ਵੀ ਸਾਨੂੰ ਬਣਾਉਣ ਦੀ ਜਾਚ ਆਈ ਜਾਂਦੀ ਹੌਲੀ ਹੌਲੀ, ਸਾਰਾ ਕੁਝ ਬਣਾ ਲਿਆ ਕਰਨਾ ਹੈ। ਲਓ ਜੀ, ਹੁਣ ਆਪਾਂ ਆਪਣੇ ਬਰਗਰ ਬਣਾਉਣ ਲੱਗੇ ਜੇ। ਆ ਤੇਲ ਜ਼ਿਆਦਾ ਨਹੀਂ ਵਿੱਚ?
ਨਾ ਨਾ, ਤੇਲ ਠੀਕ ਹੀ ਆ।
ਹਾਂ।
ਮਾਮਾ ਉਹਨਾਂ ਨੂੰ ਵੀ ਲੱਗਣਾ ਹੀ ਆ।
ਰੱਖਾਂ ਵਿੱਚ? ਅੰਸ਼ ਬੜੀਆਂ।
ਮਿੱਤਰੋ, ਚਾਰ ਚਾਰ ਪੀਸ ਟਿਕਣ ਦੇ, ਟਿਕਣ ਦੇ, ਟਿਕਣ ਦੇ, ਇੱਕ ਤਾਂ ਟਿਕਣ ਦੇ।
ਪੂਰੀ ਐਂਡ ਗੱਲਬਾਤ ਆ।
ਆਹ ਇੱਥੇ ਰੱਖ ਦੇ। ਲੈ ਵੀ ਮਿੱਤਰਾ, ਇੱਕ ਤੇ ਤਿਆਰ। ਜ਼ਿਆਦਾ ਤੇਲ ਉਹਦੇ ਤੇ।
ਲਓ ਵੀ ਮਿੱਤਰੋ, ਸਭ ਤੋਂ ਪਹਿਲਾਂ ਪਹਿਲਾ ਬਰਗਰ ਤਿਆਰ ਹੋਣ ਲੱਗਾ।
ਸੌਸ ਪਾ ਕੇ
ਸੌਸ ਲਾ ਦੇ ਪੂਰਾ।
ਲੱਗਾ ਵੀ।
ਆਹ ਇਹ ਸੌਸ ਲਾਉਣੇ ਆ ਪੂਰੀ ਗੱਲਬਾਤ।
ਪੂਰੀ ਗੱਲ ਮਾਤ ਬਣਾਉਂਦੇ ਆ।
ਬਣਾਉ ਜਾ।
ਗੱਲਬਾਤ।
ਠੀਕ ਹੈ ਨਾ? ਠੀਕ ਹੈ ਮਿੱਤਰੋ, ਹੁਣ ਇਹਦੇ ਵਿੱਚ ਕੀ
ਹੁਣ ਤੇ ਆ ਟਿੱਕੀ।
ਟਿੱਕੀ ਟਿੱਕੀ ਰੱਖਣੀ ਨਾ
ਇਹ ਹਾਂ,
ਆਹੋ,
ਪਹਿਲਾਂ ਖੀਰਾ ਰੱਖਣਾ ਹੈ।
ਟਿੱਕੀ ਰੱਖਣੀ ਖੀਰੇ ਉੱਤੇ।
ਤੁਹਾਨੂੰ?
ਇੱਕ ਪੀਸ ਇੱਕ ਪੀਸ ਰੱਖੀ ਆ ਨਾ।
ਚਲ ਆਹ ਵੇਖੋ ਮਿੱਤਰੋ,
ਹਾਂ, ਪਨੀਰ ਵੀ ਕਿਤੇ ਵਿੱਚ ਹੁੰਦਾ ਨਾ, ਉਹ ਇੰਨਾ ਥੋੜਾ ਰੱਖਣੇ ਆ।
ਆ ਯਾਰ ਆਹ ਮੈਂ ਤੈਨੂੰ ਮੈਂ ਦੱਸ ਦੇਣਾ ਤਰੀਕਾ।
ਉਹਨੇ ਤੇ
ਮਾਮਾ ਜਿੱਦਾਂ ਵਾਰੀ ਵਾਰੀ ਰੱਖੀਦਾ, ਜਿੱਦਾਂ ਇੱਕ ਖੀਰਾ ਫੇਰ ਉੱਤੇ ਟਿੱਕੀ ਤਾਂ ਫੇਰ ਇਦਾਂ।
ਉਹ ਨਹੀਂ, ਆਪਾਂ ਦੂਜਾ ਬਣਾਉਂਦੇ ਆ।
ਚਲ ਆਪਾਂ ਆਪਣਾ ਆਪਣਾ ਸੀਨ ਬਣਾਉਣੇ ਨਾ ਵੱਖਰਾ।
ਇਹ ਗੋਭੀ ਦਾ ਫੁੱਲ ਉੱਤੇ ਆਉਣਾ ਹੈ ਸਭ ਤੋਂ।
ਵਿੱਚ ਟਿੱਕੀ ਰੱਖ ਹੁਣ।
ਆਹੋ।
ਕਦੀ ਬਰਗਰ ਨਹੀਂ ਖਾਦਾ।
ਹੁਣ ਫੇਰ ਉੱਤੇ ਖੀਰਾ ਰੱਖ ਦੇ। ਆਪਾਂ ਆਪਣਾ ਤਿਆਰ ਕੀਤਾ, ਆਪਾਂ ਕਿਸੇ ਦੀ ਕਾਪੀ ਥੋੜਾ ਕਰਨੀ ਹੈ, ਹਨਾ ਅੰਸ਼?
ਹਾਂ।
ਹਾਂਜੀ। ਹਾਂ।
ਹਾਂ।
ਉਹ ਬਿੱਲੀ ਆ ਗਈ, ਉੜਦੀ ਆਈ।
ਵਾਹ ਵਾਹ।
ਕੁੱਤਾ।
ਆ ਪਾ ਦੀ ਉੱਤੇ।
ਉਹ ਬਿੱਲੀ ਤੇ ਉਹ ਵੇ ਬਿੱਲੀ ਭਰਾ ਕੁੱਤਾ ਡਰਾ ਦਿੰਦੀ ਊ।
ਆ ਚੱਲ ਬਦੂ ਓਏ।
ਆ ਪਾ ਦਈਏ ਛੱਤ ਜੀ ਹੁਣ।
ਹੂੰ।
ਇਹ ਲਓ ਵੀ ਮਿੱਤਰੋ।
ਅੰਸ਼, ਇੱਧਰ ਧਿਆਨ ਦੇ ਅਭੀ।
ਇੱਕ ਬਰਗਰ ਰੈਡੀ ਹੋ ਗਿਆ ਜੀ।
ਇੱਕ ਬਗਰ ਬਰਗਰ
ਹਾਏ ਹਾਏ,
ਇੱਕ ਬਰਗਰ।
ਬਗਰ ਉਹ ਬਰਗਰ।
ਬਰਗਰ।
ਸਭ ਤੋਂ ਪਹਿਲਾਂ ਬਰਗਰ ਮਿੱਤਰੋ।
ਦਿਮਾਗੀ ਚਮਚ ਕਿਤੇ ਈ?
ਟਮਾਟਰ ਆ, ਹੁਣ ਨਿਊਡਲ ਰੱਖ।
ਆ ਤੂੰ ਕਰਨਾ।
ਜੁੜ ਜੇ ਗਈ ਨਾਲ ਮੈਗੀ।
ਮਾਮਾ, ਇਦਾਂ ਬਣਨੇ ਆ ਓਏ।
ਠੀਕ ਆ।
ਹੂੰ, ਟਿੱਕੀ ਰੱਖ।
ਆ ਪਾ ਦੀ।
ਟਿੱਕੀ ਰੱਖਣੀ, ਟਿੱਕੀ।
ਉਹ ਨਹੀਂ, ਹਾਂ, ਟੋਸਟ ਬਣਿਆ ਤਾਂ ਹੈਗਾ।
ਟਿੱਕੀ ਰੱਖਣੀ ਹੁਣ।
ਮੈਨੂੰ ਤਾਂ ਡਰਾਈ ਜਾਂਦੇ ਜੇ ਤੁਸੀਂ। ਠੀਕ ਆ।
ਇੱਥੇ ਕੀ ਜੰਗ ਲੱਗੀ ਆ?
ਹੂੰ।
ਬੰਦ ਗੋਭੀ ਦਾ ਪੱਤਾ ਰੱਖਣਾ।
ਚੱਲ ਤੇ ਫੇਰ ਬਰਗਰ ਰੱਖ ਦੇ।
ਚੱਲ ਹੁਣ ਕੰਮ ਸੈੱਟ ਹੀ। ਹੁਣ ਕੰਮ ਸੈੱਟ।
ਹੁਣ ਕੰਮ।
ਲਓ ਵੀ ਮਿੱਤਰੋ, ਆਪਣੇ ਬਰਗਰ ਬਣਦੇ ਜੇ ਕਹਿੰਦੇ। ਲਓ ਜੀ, ਸਾਡੇ ਬਰਗਰ ਜਿਹੜੇ ਬਣ ਗਏ ਆ, ਬਹੁਤ ਹੀ ਮੁਸ਼ਕਲ ਦੇ ਨਾਲ ਬਣੇ ਆ ਮਿੱਤਰੋ।
ਰੈਡੀ। ਬੜੀ ਮਿਹਨਤ।
ਸਾਰਾ ਕੁਝ ਹੀ ਆਪਾਂ ਤੁਹਾਡੇ ਸਾਹਮਣੇ ਆਪਾਂ ਜੋ ਜੋ ਵੀ ਬਣਾਇਆ।
12 ਵਜੇ ਦੇ ਲੱਗੇ ਆ ਅਸੀਂ ਤੇ ਟਾਈਮ ਕਿੰਨਾ ਹੋ ਗਿਆ ਏ?
5 ਵੱਜ ਗਏ ਜੋ।
ਟਾਈਮ ਵੇਖ,
ਇਹਨੂੰ ਪੂਰਾ ਪਤਾ।
ਮੈਂ ਤੁਹਾਨੂੰ ਪਹਿਲਾਂ ਕਹਾ ਤਾ।
5:30 ਹੋ ਗਏ ਜੇ ਮਿੱਤਰੋ।
5:30 ਹੋ ਗਏ ਆ।
12 ਕੁ ਵਜੇ ਵੀ ਨਹੀਂ, ਚਲੋ 1 ਕੁ ਵਜੇ ਦਾ ਲਾ ਸਕਦੇ ਆ ਆਪਾਂ, ਕਿਉਂਕਿ ਆਪਾਂ ਸਮਾਨ ਸਮੂਨ ਲੈਣ ਗਏ ਹਾਂ ਉੱਥੇ, ਕਾਫੀ ਟਾਈਮ ਲੱਗ ਗਿਆ ਸਾਨੂੰ।
ਤੇ ਘੰਟਾ ਘੰਟਾ ਤੁਹਾਨੂੰ ਲਾਉਂਦੇ ਚੁੱਲ੍ਹੇ ਨੂੰ।
ਸਾਰਾ ਕੁਝ ਬਣ ਬੁਣ ਗਿਆ ਮਿੱਤਰੋ, ਚੁੱਲ੍ਹਾ ਹੁਣ ਇੱਥੇ ਬਾਲਿਆ। ਇੱਧਰ ਦੇਖੋ, ਕੈਮਰਾਮੈਨ ਦਿਖਾਇਓ ਮਾੜਾ ਜਿਹਾ। ਆਹ ਵੇਖੋ। ਬਾਕੀ ਮਿੱਤਰੋ, ਇਹਦਾ ਹੁਣ ਟੇਸਟ ਦੇਖਦੇ ਆ, ਖਾਣੇ ਆ ਆਪਾਂ ਤੇ ਦੇਖਦੇ ਆ ਕਿੱਦਾਂ ਦੇ ਬਣੇ ਹੋਣਗੇ ਇਹਦੇ। ਬਾਕੀ ਮਿੱਤਰੋ,
ਰੈਡੀ ਆ।
ਖਾਣੇ ਆ।
ਲਓ ਵੀ ਮਿੱਤਰੋ, ਵਾਈਟ ਸੌਸ ਸਾਨੂੰ ਪਾਉਣ ਦਾ ਚੇਤਾ ਭੁੱਲ ਗਿਆ, ਉਹ ਵੀ ਆਪਾਂ ਹੁਣ ਪਾਤੀ ਆ ਬਰਗਰਾਂ ਦੇ ਉੱਤੇ ਤੇ ਆਪਾਂ ਸਪੈਸ਼ਲ ਲੈ ਕੇ ਆਏ ਹਾਂ, ਇਹ ਆਪਾਂ ਨਾਂ ਨਹੀਂ ਲੈਣਾ ਬਾਕੀ। ਤੇ ਹੁਣ ਆਪਣੇ ਜਿਹੜੇ ਬਣ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਖਾਵਾਂਗੇ। ਠੀਕ ਹੈ ਮਿੱਤਰੋ। ਲਓ ਜੀ, ਕੈਮਰਾਮੈਨ ਲਾਗੇ ਲਾਗੇ ਲੈ ਆਓ, ਹੁਣ ਆਪਾਂ ਖਾਈਏ ਬਰਗਰ ਫਿਰ।
ਬਰਗਰ।
ਕਾਫੀ ਟਾਈਮ ਦੀ ਵੇਟ ਕਰਨੇ ਆ।
ਓਏ।
ਹਾਂ ਮਿੱਤਰੋ, ਫੜੋ,
ਬਰਗਰ ਐ ਬਰਗਰ ਬਰਗਰ।
ਮੈਂ ਵੀ ਇੱਧਰ ਆਵਾਂ ਹੁਣ।
ਚੁੱਕੋ ਮਿੱਤਰੋ।
ਆਇਆ, ਤੂੰ ਵੀ ਆਇਆ।
ਨਹੀਂ ਨਹੀਂ, ਇੱਥੇ ਰਹਿ ਵੀ ਤੂੰ।
ਪਿੱਛੇ ਰਹਿ।
ਲਓ।
ਐ।
ਇਹ
ਰਹਾ ਨਹੀਂ ਜਾਤਾ।
ਆਹ ਵੇਖੋ ਮਿੱਤਰੋ, ਇਹਨੂੰ ਖੜੀਏ ਪਲੇਟ ਨੂੰ
ਕਈ ਪੂਰੇ ਸੜਨਦੇ ਆ ਵਿੱਚੋਂ,
ਅੰਦਰ
ਪਿੱਛੇ।
ਪਿੱਛੇ।
ਸਾੜ ਮਾਰਦੇ ਆ ਤੇ ਧੂੰਆਂ ਇੱਥੇ ਬਰਗਰ ਚ
ਹੁਣ ਖਾਣੇ।
ਆਈਏ ਸੌਸ।
ਆਉਂਦਾ।
ਹਾਏ ਹਾਏ, ਇਹ ਨਹੀਂ ਹੁਣ ਅਸੀਂ ਬਰਗਰ ਖਾਣਾ।
ਮੈਨੂੰ ਤਾਂ ਲਿਆ ਨਹੀਂ, ਤੂੰ ਖਾਦਾ ਨਹੀਂ ਆਣਾ।
ਆਏ ਹਾਏ।
ਖਾ ਲਾ।
ਚਲੋ ਮਿੱਤਰੋ, ਸੌਸ ਹੈਗੀ ਵੀ ਹੈ।
ਹਾਂ।
ਆ ਗਈ ਆ ਤੇ ਪਾਉਂਦੇ ਆ।
ਚਲੋ ਮਿੱਤਰੋ, ਹਾਂ ਆ ਲਓ ਮਿੱਤਰੋ,
ਦੂਜੀ ਵੀ ਆਇਆ, ਕਿੱਥੇ ਆ?
ਇੱਥੇ ਪਾ ਦੇ।
ਆਨੂੰ ਕਰ।
ਪਾ ਲਓ ਪਾ ਲਓ ਆਪਣਾ,
ਆਪੇ ਉੱਤੇ ਕਿੱਥੇ ਪੈਣੀ?
ਆਪੇ।
ਕਾਸ਼ ਭਾਈ, ਕਾਸ਼ ਵੀਰ ਜੀ।
ਕਾਸ਼ ਵੀ ਜੀ।
ਥੋੜੀ ਥੋੜੀ ਪਾ ਲਓ ਬੜਾ। ਚੱਲ
ਇੱਕ ਇੱਕ ਚਮਕਾ ਸੁੱਟਿਆ ਈ ਇੱਕ ਇੱਕ।
ਉਹ ਮਾਮਾ, ਇੰਨਾ ਜ਼ਿਆਦਾ ਨਹੀਂ ਕਰੀਦਾ ਵਰਕਆਊਟ।
ਚਲੋ ਮਿੱਤਰੋ, ਸਾਰਿਆਂ ਨੇ ਸਭ ਤੋਂ ਇਕੱਠਿਆਂ ਨੇ ਬਰਗਰ ਖਾਣਾ ਜੇ। ਇਦਾਂ ਫੜੋ ਬਰਗਰ, ਇਹ ਇਦਾਂ ਫੜ ਲਓ, ਕੈਮਰੇ ਗਾੜੀ ਇਦਾਂ ਕਰੋ ਬਰਗਰ। ਚਲੋ ਠੀਕ ਆ, ਆਈ 1 2 3 ਗੋ।
ਤੂੰ ਲੈ ਵੀ ਪੂਰਾ ਘੈਂਟ ਬਣਿਆ ਬਰਗਰ। ਓ ਤੂੰ ਤਾਂ ਖਾਈ ਵੀ ਲੱਗਾ।
ਪੂਰਾ ਘੈਂਟ ਘੈਂਟ ਬਣਾਇਆ।
ਮਿੱਤਰੋ, ਘਰੇ ਬਣਾਇਆ ਬਹੁਤ ਟੇਸਟੀ। ਬਾਕੀ ਮਿੱਤਰੋ, ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾਓ। ਤੇ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਬਾਕੀ ਬੜੀ ਮਿਹਨਤ ਲੱਗੀ ਅੱਜ, ਸਾਰੀ ਦਿਹਾੜੀ ਆਪਣੀ ਬਰਗਰ ਬਣਾਉਣ ਚ ਹੀ ਲੰਘ ਗਈ।
ਬਰਗਰ ਤੂੰ ਛੇ ਲਿਆਂਦੇ ਤੇ ਚਾਰ ਲਿਆਂਦੇ?
ਚਾਰ ਹੀ।
ਚਾਰ ਹੀ।
ਟਿੱਕੀ ਦਾ ਵੀ ਪੂਰਾ ਸਵਾਦ ਆਉਂਦਾ।
ਆਹ ਦਿੱਲੀ ਦਾ ਦੱਸਾਂ।
ਇਹਦਾ ਸ਼ੁਰੂ ਤੋਂ ਉਹ ਆ ਰਿਹਾ ਸੀ।
ਬਾਕੀ ਮਿੱਤਰੋ, ਵੀਡੀਓ ਕਿਵੇਂ ਦੀ ਲੱਗੀ? ਆਪਾਂ ਨੂੰ ਤੇ ਬਰਗਰ ਪੂਰੇ ਟੇਸਟੀ ਲੱਗੇ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਚ। Bye bye, take care, good night.
Good night.